ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਸਰਹੱਦੀ ਖੇਤਰ ਦੇ ਪਿੰਡ ਅੰਦਰ ਅੱਜ ਤੂੜੀ ਬਣਾਉਂਦੇ ਕਿਸਾਨ ਵੱਲੋਂ 500 ਦੇ ਵੱਡੀ ਮਾਤਰਾ 'ਚ ਮਿਲੇ ਨੋਟਾਂ ਨੂੰ ਵੀ ਤੂੜੀ ਦੇ ਵਿੱਚ ਹੀ ਮਿਲਾ ਦਿੱਤਾ ਗਿਆ ਅਤੇ ਖੇਤ ਦੇ ਵਿੱਚ 500 ਦੇ ਨੋਟਾਂ ਦੇ ਟੁਕੜੇ ਵੱਡੀ ਮਾਤਰਾ 'ਚ ਵੇਖਣ ਨੂੰ ਮਿਲੇ। ਇਸੇ ਤਰ੍ਹਾਂ ਜਿਹੜੀ ਇਹਨਾਂ ਕਿਸਾਨ ਵੱਲੋਂ ਤੂੜੀ ਬਣਾਈ ਗਈ ਸੀ, ਉਸ ਵਿੱਚ ਵੀ ਵੱਡੀ ਮਾਤਰਾ 'ਚ 500 ਦੇ ਨੋਟਾਂ ਦੇ ਟੁਕੜੇ ਵੇਖਣ ਨੂੰ ਮਿਲੇ। ਦੱਸਿਆ ਜਾਂਦਾ ਹੈ ਕਿ ਇਹ ਜਾਅਲੀ ਕਰੰਸੀ ਪਾਕਿਸਤਾਨ ਤੋਂ ਆਈ ਹੋਈ ਦੱਸੀ ਜਾਂਦੀ ਹੈ। ਇਸ ਸੰਬੰਧੀ Lok Hit Punjabi channel ਨੂੰ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਆਹ ਵੇਖੋ ਜੀ, ਪੈਸੇ ਕੁਤਰੇ ਗਏ, ਪਤਾ ਨਹੀਂ ਕਿੱਦਾਂ ਨਾੜ ਦੇ ਵਿੱਚੋਂ ਪਏ ਸੀ, ਮਸ਼ੀਨ ਦੇ ਵਿੱਚ ਚੜ੍ਹ ਗਏ ਆ। 500 ਦੇ ਨੋਟ ਸੀ। ਮਸ਼ੀਨ ਵਾਲੇ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਪੈਸੇ ਚੜ੍ਹ ਗਏ ਆ ਤੇ ਪੈਸੇ ਕੁਤਰੇ ਗਏ। ਹੁਣ ਪਤਾ ਨਹੀਂ ਇਹ ਅਸਲੀ ਆ ਕਿ ਨਕਲੀ ਆ, ਕਿੱਦਾਂ ਹੈ, ਪਤਾ ਨਹੀਂ ਹੈਗੇ ਵੀ ਕਿੰਨੇ ਹੀ ਆ, ਕੁਤਰੇ ਗਏ ਆ ਤੂੜੀ 'ਚ। ਆਹ ਵੇਖੋ ਜੀ, ਨਿੱਕੇ ਨਿੱਕੇ ਹੋ ਗਏ ਆ ਤੂੜੀ ਵਾਂਗੂ। ਵਾਹਵਾ ਹੈ ਨਾ। ਇੱਥੇ ਗਾਵੇ ਵਾਹਵਾ ਹੈ। ਬੱਝੇ ਡਿੱਗੇ ਕਿਤੇ, ਕਿੰਨੇ ਕੁ ਰੱਖੇ ਕਿਸੇ ਨੇ।
ਕੰਮ ਹੀ ਗੰਦਾ ਯਾਰ।
ਕਮਾਲ ਹੋ ਗਈ।
ਪਾਸੇ ਫਿਰ ਖਿੱਲਰ ਖੁੱਲਰ ਗਏ ਨਾ, ਤੂੜੀ ਵਾਲੀ ਨੇ ਕੁਛ ਕੱਢ ਤੇ ਕੁਛ ਵੇਖੀ ਪਾ ਕਿੰਨੇ ਵਿੱਚ ਟਰਾਲੀ ਕਿੰਨੇ ਚੜ ਗਏ ਆ।
ਕਿੰਨਾ ਕੁ ਲੰਘਾਤਾ ਵੇਖ ਹੀ ਲੈਨੋ।
ਕੱਲਾ ਹੈਗਾ, ਮੈਂ ਪਤਾ ਨਹੀਂ ਆਪਾਂ ਨੂੰ ਜੋ ਆਈ ਆ।